ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਪੰਜਾਬ ਰਾਜ ਉਦਯੋਗਿਕ ਵਿਕਾਸ ਕਾਰਪੋਰੇਸ਼ਨ ਲਿਮਟਿਡ ਦੇ ਚੇਅਰਮੈਨ ਜਸਵੀਰ ਸਿੰਘ ਕੁੱਦਨੀ ਨੇ ਅੱਜ ਪਾਤੜਾਂ 'ਚ ਧਾਰਮਿਕ ਸਮਾਗਮ 'ਚ ਕੀਤੀ ਸ਼ਿਰਕਤ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਪੰਜਾਬ ਦੀ ਬਿਹਤਰੀ ਲਈ ਕੀਤੇ ਜਾਣ ਵਾਲੇ ਵਿਕਾਸ ਕੰਮਾਂ ਦੀ ਕੀਤੀ ਸਰਾਹਨਾ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਲਾਬ ਸਿੰਘ ਵੱਲੋਂ ਕਰਵਾਏ ਗਏ ਧਾਰਮਿਕ ਸਮਾਗਮ ਵਿੱਚ ਪਹੁੰਚੇ ਪੰਜਾਬ ਰਾਜ ਉਦਯੋਗਿਕ ਵਿਕਾਸ ਕਾਰਪੋਰੇਸ਼ਨ ਲਿਮਟਿਡ ਦੇ ਚੇਅਰਮੈਨ ਜਸਵੀਰ ਸਿੰਘ ਕੁੱਦਨੀ ਨੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਪੰਜਾਬ ਦੀ ਬਿਹਤਰੀ ਲਈ ਕੀਤੇ ਜਾਣ ਵਾਲੇ ਵਿਕਾਸ ਕੰਮਾਂ ਦੀ ਸਰਾਹਨਾ ਕਰਦਿਆਂ ਕਿਹਾ ਕਿ ਜੋ ਕੰਮ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ, ਉਹ ਭਗਵੰਤ ਮਾਨ ਨੇ ਆਪਣੇ 2 ਸਾਲਾਂ ਦੇ ਕਾਰਜਕਾਲ 'ਚ ਕਰਕੇ ਵੀ ਦਿਖਾ ਦਿੱਤੇ। ਉਹਨਾਂ ਨੇ ਕਿਹਾ ਕਿ ਜਲਦੀ ਹੀ ਪਾਤੜਾਂ ਨੂੰ ਨਵੀਂ ਅਨਾਜ ਮੰਡੀ ਦਾ ਤੋਹਫਾ ਵੀ ਦਿੱਤਾ ਜਾਵੇਗਾ। ਲੋਕ ਸਭਾ ਦੀਆਂ ਚੋਣਾਂ ਸੰਬੰਧੀ ਕਿਹਾ ਕਿ ਪੰਜਾਬ ਦੀਆਂ 13 ਸੀਟਾਂ ਤੇ ਪਾਰਟੀ ਜਿੱਤ ਪ੍ਰਾਪਤ ਕਰੇਗੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਪਰਿਵਾਰ ਤੇ ਵਾਹਿਗੁਰੂ ਦਾ ਮਿਹਰ ਭਰਿਆ ਹੱਥ ਹੈ, ਕਿਉਂਕਿ ਨਵੀਂ ਕੋਠੀ ਦੀ ਉਸਾਰੀ ਹੋ ਚੁੱਕੀ ਹੈ ਸਾਰੀ। ਅੱਜ ਮਹੂਰਤ ਦੇ ਨਾਂ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਪਰਸੋਂ ਤੋਂ ਆਰੰਭ ਹੋਏ, ਅੱਜ ਭੋਗ ਪਏ। ਅੱਜ ਬੜੇ ਖੁਸ਼ੀ ਦਾ ਦਿਨ ਹੈ ਕਿ ਸਾਡੇ ਭਰਾ ਗੁਲਾਬ ਸਿੰਘ ਪੰਨੂ ਜੀ, ਅਸੀਂ ਸ਼ਾਇਦ ਪਲੱਸ 2 ਤੋਂ ਇਕੱਠੇ ਹੀ ਰਹੇ ਹਾਂ। ਪਲੱਸ 2 ਤੋਂ ਬਾਈ ਜੀ ਕਨੈਕਟ ਹੁੰਦੇ ਸੀ ਗੁਲਾਬ ਸਿੰਘ, ਉਸ ਟਾਈਮ ਬੱਸ ਚੜ੍ਹ ਕੇ ਆਇਆ ਕਰਦੇ ਭਰਾ ਨਾਲ। ਐਡਾ ਲੰਬਾ ਵਾਸਤਾ ਰੱਖਣਾ ਬਹੁਤ ਹੀ ਔਖਾ ਹੁੰਦਾ ਹੈ, ਕਿਉਂਕਿ ਇੱਕ ਵਧੀਆ ਪਰਿਵਾਰ ਜਦੋਂ ਠੰਡਾ ਸੁਭਾਅ ਦਾ ਬੰਦਾ ਹੁੰਦਾ, ਉਹ ਜਦੋਂ ਆਦਰ ਸਤਿਕਾਰ ਬਰਾਬਰ ਮਿਲਦਾ ਹੈ ਤੇ ਉਸ ਤੋਂ ਵੱਧ ਅੱਗੇ ਤੋਂ ਮਿਲਦਾ ਹੈ। ਕਿਉਂਕਿ ਇਹਦੇ ਦੋ ਭਾਣਜੇ ਸੀ, ਉਹ ਵੀ ਮੇਰੇ ਕਲਾਸਮੇਟ ਸੀਗੇ, ਸਾਹਿਬ ਸਿੰਘ ਤੇ ਇੰਦਰਪਾਲ ਸਿੰਘ। ਉਹ ਵੀ ਮੇਰੇ ਅੱਜ ਉਹ ਦੋਵੇਂ ਭਾਈ ਸਰਕਾਰੀ ਜੌਬ ਤੇ ਤੈਨਾਤ ਹਨ। ਕਿਉਂਕਿ ਜਿਹੜਾ ਅੱਜ ਪਰਮਾਤਮਾ ਤੋਂ ਆਪਾਂ ਮੰਗੀਏ, ਪਰਮਾਤਮਾ ਦਾ ਬਹੁਤ ਵੱਡਾ ਦਿਲ ਹੈ। ਆਪਾਂ 10 ਰੁਪਏ ਦਾ ਮੱਥਾ ਟੇਕ ਕੇ ਸੌ ਸੌ ਮੰਗਾਂ ਮੰਗਦੇ ਹਾਂ। ਧੰਨਵਾਦ ਕਰਦੇ ਹਾਂ ਵਾਹਿਗੁਰੂ ਦਾ, ਸੱਚੇ ਪਾਤਸ਼ਾਹ ਦਾ। ਅੱਜ ਜਿਹੜਾ ਨਵੀਂ ਕੋਠੀ ਦਾ ਮਹੂਰਤ ਹੋਇਆ ਹੈ, ਇਸ ਮਹੂਰਤ ਨੂੰ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ, ਪਰਿਵਾਰ ਨੂੰ ਇਸ ਕੋਠੀ ਦੇ ਮਹੂਰਤ ਤੇ ਆਉਣ ਵਾਲੇ ਟਾਈਮ ਦੇ ਵਿੱਚ ਤਰੱਕੀਆਂ ਬਖਸ਼ੇ, ਹੋਰ ਅੱਗੇ ਵਧੇ। ਔਰ ਜਿਹੜੀ ਵੀ ਸੰਗਤ ਅੱਜ ਇਸ ਪਰਿਵਾਰ ਦੇ ਸੁੱਖ ਵਿੱਚ ਸਾਂਝ ਪਾਉਣ ਆਈ ਹੈ, ਮੇਰੇ ਸਾਰੇ ਹੀ ਸੀਨੀਅਰ ਭਾਈਚਾਰਾ ਬੈਠਾ ਮੇਰਾ, ਸਾਰੇ ਨਾਲ ਬਾਈ ਨੇ ਕੁਲਦੀਪ ਨੇ ਹਾਜ਼ਰੀ ਲਵਾਈ ਹੈ। ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ, ਬੀਜੇਪੀ ਦੇ ਜਿੰਨੇ ਵੀ ਬੈਠੇ ਹੈ, ਉਹਨਾਂ ਦਾ ਮੈਂ ਮੇਰੇ ਵੱਲੋਂ ਵੀ ਧੰਨਵਾਦ ਕਰਦਾ ਔਰ ਗੁਲਾਬ ਸਿੰਘ ਪੰਨੂ ਦੇ ਵੱਲੋਂ ਵੀ ਧੰਨਵਾਦ ਕਰਦਾ। ਪੰਨੂ ਸਾਹਿਬ ਦਾ ਪਰਿਵਾਰ ਇੱਕ ਇਹੋ ਜਿਹਾ ਪਰਿਵਾਰ ਹੈ, ਕਿਉਂਕਿ ਮੈਂ ਦੇਖਦਾ ਰਹਿੰਦਾ ਗੁਰੂ ਘਰ ਨਾਲ ਬਹੁਤ ਡੂੰਘੇ ਤਰੀਕੇ ਨਾਲ ਜੁੜੇ ਹੋਏ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੱਥੇ ਵੀ ਦੇਖੀਦਾ, ਸੇਵਾ ਕਰਨ ਚ ਹਰ ਇੱਕ ਪਾਸੇ ਅੱਗੇ ਪਰਿਵਾਰ ਵਧਿਆ ਹੋਇਆ ਹੈ। ਮੈਂ ਵਾਹਿਗੁਰੂ ਅੱਗੇ ਇਹੀ ਬੇਨਤੀ ਕਰਦਾ ਸੱਚੇ ਪਾਤਸ਼ਾਹ ਅੱਗੇ ਕਿ ਇਸ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੀਂ। ਫਿਰ ਮੈਂ ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਮਹੂਰਤ ਤੇ ਸਾਰਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੇਵ ਸਾਹਿਬ, ਬਾਬੇ ਸਾਡੇ ਗੁਰੂ ਸਾਹਿਬ ਦਾ, ਜੋ ਸਾਡੇ ਅਗਰਵਾਲ ਸਭਾ ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਬੇਨਤੀ ਹੈ। ਸਰਦਾਰ ਭੁਪਿੰਦਰ ਸਿੰਘ ਜੀ ਗੁੱਜਰੀ ਸਾਹਿਬ, ਮੇਰੀ ਆਵਾਜ਼ ਸੁਣਦੇ ਹੋ ਤਾਂ ਬਿੱਟੂ ਬਦੇਸਾ ਜੀ।
ਅੱਜ ਹੀ ਆਪਣੇ ਭਰਾ ਨੇ ਗੁਲਾਬ ਸਿੰਘ ਪੰਨੂ, ਜੋ ਕਿ ਮੇਰੇ ਬਹੁਤ ਪੁਰਾਣੇ ਮਿੱਤਰ ਵੀ ਨੇ, ਪਰਿਵਾਰਕ ਸਾਂਝ ਹੈ, ਉਹਨਾਂ ਨੇ ਅੱਜ ਕੋਠੀ ਦਾ ਮਹੂਰਤ ਕੀਤਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਆਰੰਭ ਸੀ, ਪਰਸੋਂ ਤੋਂ ਲੈ ਕੇ ਬਾਣੀ ਚੱਲ ਰਹੀ ਸੀ, ਅੱਜ ਭੋਗ ਪਏ ਹੈ। ਅੱਜ ਭੋਗ ਤੋਂ ਬਾਅਦ ਕੋਠੀ ਦਾ ਮਹੂਰਤ ਦੇ ਕਾਰਨ ਹੀ ਬਾਬੇ ਦੇ ਸਾਰੇ ਹਾਜ਼ਰੀ ਲਵਾਈ ਹੈ ਸਾਰੀ ਸੰਗਤਾਂ ਨੇ। ਅਸੀਂ ਪਰਮਾਤਮਾ ਅੱਗੇ ਹੀ ਬੇਨਤੀ ਕਰਦੇ ਹਾਂ ਕਿ ਮੇਰੇ ਭਰਾ ਪੰਨੂ ਨੂੰ ਜਿਵੇਂ ਅੱਜ ਆਸ਼ੀਰਵਾਦ ਦਿੱਤਾ ਵਾਹਿਗੁਰੂ ਨੇ, ਹਮੇਸ਼ਾ ਹੀ ਵਾਹਿਗੁਰੂ ਦਾ ਆਸ਼ੀਰਵਾਦ ਰਵੇ, ਚੜ੍ਹਦੀ ਕਲਾ 'ਚ ਰਵੇ ਔਰ ਮਿਹਰ ਭਰੇ ਹੱਥ ਰੱਖੇ ਪਰਮਾਤਮਾ।
ਪਾਰਟੀ ਦੇ ਸੰਬੰਧ ਵਿੱਚ ਤੁਹਾਡਾ ਕੀ?
ਅੱਜ ਪਾਰਟੀ ਸਾਡੀ ਬਹੁਤ ਵਧੀਆ ਲੈਵਲ ਤੇ ਕੰਮ ਕਰ ਰਹੀ ਹੈ। ਸਾਰੀ ਪਾਰਟੀ ਦੇ ਅੱਜ ਮੌਜੂਦਾ ਵਰਕਰ ਸਾਰੇ ਹਾਜ਼ਰ ਸੀਗੇ, ਕਿਉਂਕਿ ਜੋ ਮਾਨ ਸਾਹਿਬ ਦੀ ਸੋਚ ਹੈ, ਮਾਨ ਸਾਹਿਬ ਨੇ ਦਿਨ ਰਾਤ ਇੱਕ ਕੀਤੀ ਹੋਈ ਹੈ। ਜਿਹੜੇ ਵੀ ਕੰਮ ਕਦੇ ਸਰਕਾਰਾਂ ਨਹੀਂ ਕੀਤੇ ਸੀਗੇ, ਅੱਜ ਦਾ ਤੁਸੀਂ ਰਿਕਾਰਡ ਕਢਾ ਕੇ ਦੇਖ ਲਓ, 2 ਸਾਲਾਂ ਦੇ ਵਿੱਚ ਇੰਨੀਆਂ ਨੌਕਰੀਆਂ ਤੇ ਇੰਨੇ ਸਕੂਲ, ਇੰਨੇ ਹਸਪੀਟਲ, ਡੇਲੀ ਦਾ ਕੋਈ ਨਾ ਕੋਈ ਉਦਘਾਟਨ ਹੈ ਵੱਡੇ ਲੈਵਲ ਤੇ। ਇਹ ਮਾਨ ਸਾਹਿਬ ਦੀ ਬਹੁਤ ਵਧੀਆ ਸੋਚ ਹੈ। ਜੋ ਮਾਨ ਸਾਹਿਬ ਨੇ ਵਾਅਦੇ ਕੀਤੇ ਸੀ, ਉਹਨਾਂ ਨੂੰ ਨਿਭਾਉਣ ਲੱਗੇ ਹੋਏ ਆ, ਦਿਨ ਪਰ ਦਿਨ ਨਿਭਾਉਣ ਲੱਗੇ ਹੋਏ ਆ।
ਪਾਸ ਦੇ ਹਲਕੇ ਸ਼ੁਤਰਾਣੇ ਦੇ ਵਿੱਚ ਉਦਯੋਗ ਦੀ ਬਹੁਤ ਘਾਟ ਹੈਗੀ ਹੈ, ਤੁਹਾਡੇ ਵੱਲੋਂ ਕੀ ਉਪਰਾਲੇ ਜਿਹੜੇ ਹਲਕੇ ਸ਼ੁਤਰਾਣੇ ਵਾਸਤੇ ਕੀਤੇ?
ਉਦਯੋਗ ਦੀ ਘਾਟ ਤੁਹਾਡੇ ਪਾਤੜਾਂ ਦੇ ਵਿੱਚ ਹੈਗੀ ਹੈ। ਤੁਹਾਡੇ ਐਮਐਲਏ ਸਾਹਿਬ ਮੇਰੇ ਭਰਾ ਨੇ ਵੱਡੇ ਕੁਲਵੰਤ ਸਿੰਘ ਜੀ, ਇੱਕ ਤਾਂ ਮੰਡੀ ਦਾ ਤੁਹਾਡਾ ਬਹੁਤ ਵੱਡਾ ਮੈਟਰ ਹੈ, ਉਹ ਪਾਸ ਹੋ ਚੁੱਕਿਆ ਹੈ। ਔਰ ਇੱਕ ਫਾਈਲ ਉਹ ਬਾਈ ਜੀ ਮਿਲ ਕੇ ਵੀ ਆਏ ਹੈ ਇੰਡਸਟਰੀ ਵਾਸਤੇ। ਇੰਡਸਟਰੀ ਵਾਸਤੇ ਕੋਈ ਇੱਥੇ ਜ਼ਮੀਨ ਦੇਣਗੇ ਤਾਂ ਇੰਡਸਟਰੀ ਵੀ ਜ਼ਰੂਰ ਖੋਲ੍ਹੀ ਜਾਊਗੀ।
ਇੱਕ ਕਿਸਾਨੀ ਅੰਦੋਲਨ ਬਾਰੇ ਜਿਹੜਾ ਚੱਲ ਰਿਹਾ।
ਕਿਸਾਨੀ ਅੰਦੋਲਨ ਜੀ ਦੇਖੋ, ਸਾਡੇ ਕਿਸਾਨ ਭਰਾ ਵਿਚਾਰੇ ਬੈਠੇ ਨੇ, ਸੈਂਟਰ ਸਰਕਾਰ ਨੂੰ ਜੋ ਉਹਨਾਂ ਦੀਆਂ ਮੰਗਾਂ ਨੇ ਉਹ ਮੰਨਣੀਆਂ ਚਾਹੀਦੀਆਂ ਨੇ। ਉਹਨਾਂ ਨੂੰ ਵਿਚਾਰਿਆਂ ਨੂੰ ਆਪਣੇ ਘਰ ਵਾਪਸ ਭੇਜਣਾ ਚਾਹੀਦਾ, ਕਿਉਂਕਿ ਬਾਰਡਰ ਤੇ ਬੈਠੇ ਹੈ। ਔਰ ਇਹ ਪਹਿਲੀ ਵਾਰ ਹੋਇਆ ਕਿ ਬੀਜੇਪੀ ਸਰਕਾਰ ਨੇ ਜਿਵੇਂ ਹਰਿਆਣੇ ਦਾ, ਪੰਜਾਬ ਦਾ, ਪਾਕਿਸਤਾਨ ਦਾ ਬਾਰਡਰ ਬਣਾਇਆ ਹੋਇਆ ਹੈ।
ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ?
ਲੋਕ ਸਭਾ ਚੋਣਾਂ ਨੂੰ ਲੈ ਕੇ ਜੀ ਸਾਡੀ ਪਾਰਟੀ ਦਾ ਜੋ ਗਰਾਊਂਡ ਲੈਵਲ ਤੇ ਜੋ ਕੰਮ ਕਰ ਰਹੀ ਹੈ, ਸੰਗਠਨ ਸਾਡਾ ਬਹੁਤ ਮਜ਼ਬੂਤ ਹੈ। ਆਉਣ ਵਾਲੀਆਂ ਮਾਨ ਸਾਹਿਬ ਦੀ ਸੋਚ ਹੈ ਕਿ 13 ਦੇ 13 ਸਿੱਟ ਕੇ ਜਿੱਤ ਕੇ ਅਰਵਿੰਦ ਕੇਜਰੀਵਾਲ ਦੀ ਝੋਲੀ ਵਿੱਚ ਪਾਈ ਜਾਣਗੇ।